ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਸਪੈਸ਼ਲ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਉਹ ਹੈ ਕਿ ਮਿਸ਼ਨ ਚੜ੍ਹਦੀਕਲਾ, ਜਿਹੜਾ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਮੰਤਰ ਦਿੱਤਾ ਸੀ, ਨਾਨਕ ਨਾਮ ਚੜ੍ਹਦੀਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਹ ਸਰਬੱਤ ਦੇ ਭਲੇ ਦਾ ਮਿਸ਼ਨ ਹੈ ਜੀ। ਇਹਦੇ 'ਚ ਮੈਂ ਤੁਹਾਡੇ ਜ਼ਰੀਏ ਤੁਹਾਨੂੰ ਵੀ ਕਰਦਾ ਜੀ ਸਾਰਿਆਂ ਨੂੰ, ਮੈਂ ਹਰ ਇੱਕ ਜਿਹੜਾ ਵੀ ਦੇਸ਼ ਵਾਸੀ, ਉਚੇਚੇ ਤੌਰ ਤੇ ਜਿਹੜਾ ਪੰਜਾਬੀ, ਚਾਹੇ ਉਹ ਪੰਜਾਬ 'ਚ ਰਹਿੰਦਾ, ਪੰਜਾਬ ਤੋਂ ਬਾਹਰ ਰਹਿੰਦਾ ਜਾਂ ਕਿਸੇ ਹੋਰ ਦੇਸ਼ 'ਚ ਰਹਿੰਦਾ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਸਮਾਂ ਹੈ ਕਿ ਆਪਾਂ ਜਿਹੜੇ ਸਾਡੇ ਭਰਾ ਆ, ਉਹਨਾਂ ਨੂੰ ਸਾਡੀ ਲੋੜ ਆ। ਇਹ ਜ਼ਰੂਰੀ ਨਹੀਂ ਕਿ ਅਸੀਂ ਲੱਖ ਦੇਣਾ, 10 ਲੱਖ ਦੇਣਾ ਜਾਂ ਕਰੋੜ ਰੁਪਈਆ ਦੇਣਾ। ਆਪਾਂ 10 ਰੁਪਏ ਵੀ ਦੇ ਸਕਦੇ ਹਾਂ, 100 ਰੁਪਏ ਵੀ ਦੇ ਸਕਦੇ ਹਾਂ। ਤੇ ਉਹਦੇ ਵਾਸਤੇ ਜਿਹੜਾ ਤੁਹਾਡੀ ਵੈਬਸਾਈਟ ਹੈਗੀ ਆ, ਉਹ rangla.punjab.gov.in, ਉਹਦੇ ਤੇ ਜਾ ਕੇ ਤੁਸੀਂ 10 ਰੁਪਏ ਵੀ ਡੋਨੇਟ ਕਰ ਸਕਦੇ ਹੋ, 10 ਲੱਖ ਵੀ ਕਰ ਸਕਦੇ ਹੋ, ਕਰੋੜ ਵੀ ਕਰ ਸਕਦੇ ਹੋ, ਜੋ ਜਿੰਨੀ ਕਿਸੇ ਦੀ ਸ਼ਰਧਾ ਹੋਵੇ, ਜਿੰਨੀ ਕਿਸੇ ਦੀ ਸਮਰੱਥਾ ਹੋਵੇ। ਬਟ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਦਾਨ ਜ਼ਰੂਰ ਕਰੋ। ਦਾਨ ਦੇ ਵਿੱਚ ਬਰਕਤ ਹੁੰਦੀ ਆ। ਦਾਨ ਦੇ ਪੈਸੇ ਨਾਲ ਜਿਹੜਾ ਕੰਮ ਹੋਏਗਾ, ਉਹ ਹਮੇਸ਼ਾ ਸਿਰੇ ਚੜ੍ਹੇਗਾ।